ਜੋ ਅ, ਚੌਦਾਂ ਡੈਮਸ ਔਰ ਬੈਰੇਜਸ ਨੇ, ਹੈਡਵਰਕਸ ਨੇ, ਉਹਨਾਂ ਦੀ ਸੇਫਟੀ ਦਾ, ਉਹਨਾਂ ਦੀ ਸਾਫ਼ ਸਫਾਈ ਦਾ, ਉਹਨਾਂ ਦੀ ਅ, ਜੋ ਅ, ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ, ਇਹਦੇ ਲਈ ਵਰਲਡ ਬੈਂਕ ਤੋਂ ਅ, ਤ- ਇੱਕ ਪ੍ਰਪੋਜ਼ਲ ਬਣੀ ਹੈ ਜੀ ਦੋ ਸੌ ਇਕਿਆਸੀ ਕਰੋੜ ਰੁਪਏ ਦੀ। ਸੱਤਰ ਤੀਹ ਦੀ ਰੇਸ਼ੋ ਦੇ ਨਾਲ ਅ, ਉਹਦੇ ਅ, ਜਿਹੜਾ ਪੈਸਾ ਹੈ ਉਹ ਰੇਜ਼ ਕੀਤਾ ਗਿਆ ਦੋ ਸੌ ਇਕਿਆਸੀ ਕਰੋੜ, ਜਿਸ ਦੇ ਵਿੱਚੋਂ ਸੱਤਰ ਪਰਸੈਂਟ ਹੈ ਜਿਹੜਾ approxi approximately around less than two hundred crore, ਦੋ ਸੌ ਕਰੋੜ ਤੋਂ ਥੋੜਾ ਜਿਹਾ ਘੱਟ, ਇਹ ਵਰਲਡ ਬੈਂਕ ਤੋਂ ਅ, ਬਾਰਾਂ ਸਾਲ ਦੇ ਲੋਨ ਦੇ ਰੂਪ ਦੇ ਵਿੱਚ ਅ, ਆਉਣਾ ਹੈ ਔਰ ਅ, ਤੀਹ ਪਰਸੈਂਟ ਹੈ ਜਿਹੜਾ, ਯਾਨੀ ਕਿ ਚੁਰਾਸੀ ਕਰੋੜ, ਉਹ ਪੰਜਾਬ ਨੇ ਆਪਦੇ ਸੋਰਸਸ ਤੋਂ ਪਾਣਾ ਹੈ ਤਾਂ ਕਿ ਡੈਮਸ, ਬੈਰੇਜਸ ਔਰ ਜਿਹੜੇ ਹੈਡਵਰਕਸ ਨੇ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ, ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ। ਇਹ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਿਆ ਹੈ।